ਹਾਂਜੀ ਦੋਸਤੋ, ਅੱਜ ਦੀ ਮੋਰਨਿੰਗ ਸਲਾਈਡ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ 30 ਸਤੰਬਰ, ਦਿਨ ਮੰਗਲਵਾਰ ਤੇ ਦੇਸੀ ਮਹੀਨਾ ਜਿਹੜਾ ਹੈਗਾ ਅੱਸੂ 15 ਹੋ ਚੁੱਕਿਆ ਹੈ। ਅੱਜ ਦਾ ਵਿਚਾਰ ਹੈ, ਜੇਕਰ ਕੋਈ ਬੁਰੇ ਵਕਤ ਵਿੱਚ ਵੀ ਤੁਹਾਡਾ ਸਭ ਤੋਂ ਵੱਧ ਸਾਥ ਦਿੰਦਾ ਹੈ, ਤਾਂ ਇਹ ਉਹ ਇਨਸਾਨ ਹੈ ਜੋ ਤੁਹਾਡੇ ਚੰਗੇ ਵਕਤ ਵਿੱਚ ਵੀ ਨਾਲ ਰਹਿਣ ਦੇ ਲਾਇਕ ਹੈ। ਤਾਂ ਦੋਸਤੋ, ਜਿਹੜਾ ਬੁਰੇ ਵਕਤ ਵਿੱਚ ਵੀ ਤੁਹਾਡੇ ਨਾਲ ਰਹਿੰਦਾ ਹੈ, ਤਾਂ ਯਕੀਨਨ ਤੁਹਾਨੂੰ ਉਸਨੂੰ ਮਾੜੇ ਵਕਤ 'ਚ ਵੀ ਨਾਲ ਰਹਿੰਦਾ ਹੈ ਤੇ ਚੰਗੇ ਵਕਤ ਵੀ ਤੁਹਾਨੂੰ ਉਸਨੂੰ ਨਾਲ ਰੱਖਣਾ ਚਾਹੀਦਾ ਹੈ। Be so happy in life that everyone who sees you will be happy on their own. ਤਾਂ ਸਵਾਲ ਜਵਾਬ ਹੈ, ਆਸਾ ਸਿੰਘ ਮਸਤਾਨਾ ਕੌਣ ਸੀ? ਗਾਇਕ। ਅੰਗਰੇਜ਼ਾਂ ਨੇ ਕਿਸ ਵਰ੍ਹੇ ਪੰਜਾਬ ਤੇ ਕਬਜ਼ਾ ਕੀਤਾ ਸੀ? 1849। ਅਕਾਲ ਤਖਤ ਦੀ ਸਥਾਪਨਾ ਕਿਸ ਗੁਰੂ ਨੇ ਕੀਤੀ? ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਤਾਂ ਦੋਸਤੋ, ਇੱਦਾਂ ਦੀ ਵੀਡੀਓ ਦੇਖਣ ਲਈ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਤਾਂ ਦੋਸਤੋ, ਆਨੰਦ ਸਾਹਿਬ ਕਿਸ ਗੁਰੂ ਦੀ ਰਚਨਾ ਹੈ? ਸ਼੍ਰੀ ਗੁਰੂ ਅਮਰਦਾਸ ਜੀ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਵਿਤਾ ਕਿਸ ਨੇ ਲਿਖੀ ਹੈ? ਅੰਮ੍ਰਿਤਾ ਪ੍ਰੀਤਮ। ਅੱਜ ਦੀਆਂ ਖਬਰਾਂ। ਪੰਜਾਬ ਵਿਧਾਨ ਸਭਾ 'ਚ ਗੂੰਜੀ 20,000 ਕਰੋੜ ਰੁਪਏ ਦੇ ਪੈਕੇਜ ਦੀ ਮੰਗ। ਵਿਸ਼ੇਸ਼ ਵਿੱਤੀ ਪੈਕੇਜ ਨਾ ਦੇਣ ਤੇ ਕੇਂਦਰ ਖਿਲਾਫ਼ ਨਿੰਦਾ ਮਤਾ ਪਾਸ। ਹੜ੍ਹ ਪ੍ਰਭਾਵਿਤ ਲੋਕਾਂ ਨੂੰ 15 ਅਕਤੂਬਰ ਤੋਂ ਮੁਆਵਜ਼ਾ ਦੇਵੇਗੀ ਪੰਜਾਬ ਸਰਕਾਰ, ਭਗਵੰਤ ਮਾਨ। ਦੁਨੀਆ ਭਰ ਵਿੱਚ ਸਭ ਤੋਂ ਪਸੰਦੀਦਾ ਨਿਵੇਸ਼ ਸਥਾਨ ਵਜੋਂ ਉੱਭਰ ਰਿਹਾ ਹੈ ਪੰਜਾਬ, ਮਾਨ। ਮਹਿਲਾ ਕ੍ਰਿਕਟ ਵਿਸ਼ਵ ਕੱਪ ਦੀ ਸ਼ੁਰੂਆਤ ਅੱਜ ਤੋਂ, ਉਦਘਾਟਨੀ ਮੈਚ ਵਿੱਚ ਭਾਰਤ ਅਤੇ ਸ਼੍ਰੀਲੰਕਾ ਹੋਣਗੇ ਆਹਮੋ-ਸਾਹਮਣੇ। ਧੰਨਵਾਦ। ਇੱਦਾਂ ਦੀ ਵੀਡੀਓ ਦੇਖਦੇ ਰਹੋ ਤੇ ਆਪਣੇ ਗਿਆਨ ਵਿੱਚ ਵਾਧਾ ਕਰਦੇ ਰਹੋ।